Shammi, Shammi.
ਹਾਂਜੀ ਮੰਮੀ, ਬੋਲੋ।
ਧੀਏ, ਮੈਨੂੰ ਨਾ ਇੱਕ ਤੇ ਠੰਡ ਬੜੀ ਲੱਗਦੀ ਪਈ ਆ, ਇੱਕ ਤੇ ਮੈਨੂੰ ਚਾਹ ਬਣਾ ਦੇ। ਮੈਂ
ਮੰਮੀ, ਠੰਡ ਲੱਗਦੀ ਆ ਤੇ ਕੰਬਲ ਦਿੱਤਾ ਤੇ ਹੈ ਵਾ ਤੁਹਾਨੂੰ, ਕੰਬਲ ਚੱਜ ਨਾਲ ਲਓ।
ਨਾਲੇ ਮੈਨੂੰ ਨਾ ਅੱਧਾ ਕੱਪ ਚਾਹ ਬਣਾ ਦੇ, ਨਾਲੇ ਥੋੜ੍ਹੀ ਜਿਹੀ ਖਿਚੜੀ ਬਣਾ ਦੇ ਮੈਨੂੰ।
ਮੰਮੀ, ਹੁਣੇ ਤੇ ਤੁਹਾਨੂੰ ਮੈਂ ਚਾਹ ਪਿਆਈ ਆ, ਹੁਣੇ ਤਾਈ ਜੀ ਹੁਣੀ ਉੱਠ ਕੇ ਗਏ ਆ, ਕਿੰਨੀ ਕੁ ਵਾਰੀ ਮੈਂ ਚਾਹ ਧਰਾਂ, ਦੱਸੋ?
ਚੱਲ ਮਾਸਾ ਵੇ ਖਿਚੜੀ ਬਣਾ ਦੇ ਮੈਨੂੰ।
ਠੀਕ ਹੈ, ਕੋਈ ਗੱਲ ਨਹੀਂ।
ਹਾਂ, ਬਣਾ ਦੇ ਥੋੜ੍ਹੀ ਜਿੰਨੀ।
ਬਣਾ ਦਿੰਨੀ ਆ।
ਹਾਂ।
ਜਾਨ ਖਾ ਲਈ ਬੁੱਢੜੀ ਨੇ। ਆਪਰੇਸ਼ਨ ਇਹਦਾ ਕਾਹਦਾ ਹੋ ਗਿਆ, ਇਹਨੇ ਤੇ ਮੈਨੂੰ ਸਤਾ ਮਾਰਿਆ। ਕਦੀ ਕੋਈ ਇਹਦਾ ਪਤਾ ਲੈਣ ਆ ਜਾਂਦਾ ਤੇ ਕਦੀ ਕੋਈ ਪਤਾ ਲੈਣ ਆ ਜਾਂਦਾ। ਕਦੀ ਚਾਹ ਬਣਾ ਦੋ, ਕਦੀ ਖਿਚੜੀ ਬਣਾ ਦੋ। ਸਾਰਾ ਕੰਮ ਮੇਰਾ ਅੱਜ ਕਰਨ ਵਾਲਾ ਪਿਆ, ਭਾਂਡਿਆਂ ਨਾਲ ਰਸੋਈ ਭਰੀ। ਅੱਜ ਦੀਦੀ ਨੇ ਵੀ ਤੁਰੀ ਆਉਣਾ ਪਤਾ ਲੈਣ। ਦੱਸ ਮੈਂ ਕਿਹੜੇ ਕਿਹੜੇ ਪਾਸੇ ਹੋ ਜੂੰਗੀ, ਮੇਰੀ ਸਮਝ ਤੋਂ ਬਾਹਰ ਆ। ਮੈਂ ਤਾਂ ਕਲਪ ਗਈ ਇੱਥੇ। ਚੱਲ ਮਣਾ, ਹੁਣ ਭਾਂਡੇ ਸਾਫ਼ ਕਰ ਪਹਿਲੇ, ਫਿਰ ਖਿਚੜੀ ਬਣਾ।
ਧੀਏ, ਚਾਹ ਬਣਾਤੀ ਆ?
ਆਹੋ, ਧਰੀ ਆ ਮੰਮੀ।
ਅੱਛਾ, ਤੇ ਖਿਚੜੀ?
ਖਿਚੜੀ ਵੀ ਧਰਤੀ ਆ।
ਚੱਲ ਠੀਕ ਆ, ਫਿਰ ਬਣ ਜਾਏਗੀ ਨਾ, ਫਿਰ ਮੈਨੂੰ ਥੋੜ੍ਹੀ ਜਿਹੀ ਦੇ ਜਾਵੀਂ।
ਠੀਕ ਹੈ।
ਠੀਕ, ਚੰਗਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਲਓ, ਸਤਿ ਸ਼੍ਰੀ ਅਕਾਲ, ਆ ਗਏ ਜੇ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਠੀਕ ਹੈ, ਤੁਹਾਡਾ ਕੀ ਹਾਲ ਹੈ?
ਹੋਰ ਵਧੀਆ। ਤੂੰ ਸੁਣਾ?
ਹਾਂਜੀ।
ਠੀਕ ਠਾਕ ਹੈ?
ਹਾਂਜੀ, ਹਾਂਜੀ। ਹੁਣ ਤੁਹਾਡੀ ਤਬੀਅਤ ਦਾ ਕੀ ਹੈ?
ਤਬੀਅਤ ਵੀ ਐਸੇ ਤਰ੍ਹਾਂ ਹੀ ਹੈ, ਪਏ ਮੰਜੇ ਤੇ।
ਉਹੀ ਨਾ, ਕਿੰਨੀ
ਉਹੀ ਕਹਿਣਾ, ਮੁਸ਼ਕਲ ਜੀ, ਹੋਰ ਕੀ ਹੈ, ਆਪਰੇਸ਼ਨ ਕਰਾ ਕੇ ਲਿਆ, ਬਸ ਵਕਤ ਹੀ ਪੈ ਗਿਆ ਸਗੋਂ ਮੈਨੂੰ ਵੀ।
ਹੋਰ ਕੁਛ ਖਾਧਾ ਪੀਤਾ ਹੈ?
ਹਾਂ, ਉਹ ਸ਼ੰਮੀ ਨੇ ਦਿੱਤੀ ਸੀ, ਚਾਹ ਦਿੱਤੀ ਬਣਾ ਕੇ, ਹੁਣ ਖਿਚੜੀ ਧਰੀ ਹੋਈ ਸੀ, ਕਹਿੰਦੀ ਚੱਲ
ਏਦਾਂ ਹੀ ਆ ਦੀਦੀ, ਅਜੇ ਡਾਕਟਰ ਨੇ ਖਿਚੜੀ ਖੁਚੜੀ ਦੱਸੀ ਆ, ਰੋਟੀ ਤਾਂ ਮਨਾ ਕੀਤੀ ਆ। ਤੁਹਾਨੂੰ ਪਤਾ ਫਿਰ ਆਵਾਜਾਈ ਵੀ ਬੜੀ ਆ, ਕਦੀ ਕੋਈ ਪਤਾ ਲੈਣ ਆ ਜਾਂਦਾ ਤੇ ਕਦੀ ਕੋਈ ਆ ਜਾਂਦਾ ਆ। ਹੁਣੇ ਤੁਹਾਡੇ ਅੱਗੇ ਅੱਗੇ ਤਾਈ ਜੀ ਹੁਣੀ ਉੱਠ ਕੇ ਗਏ ਆ ਤੇ ਸਵੇਰੇ ਮਾਮਾ ਜੀ ਹੁਣੀ ਸਾਰੇ ਆਏ ਸੀ ਗੱਡੀ ਭਰ ਕੇ, ਤੇ ਫਿਰ ਏਦਾਂ ਹੀ ਆ। ਤੇ ਚਲੋ ਬਹਿ ਜਾਓ, ਕੋਈ ਗੱਲ ਨਹੀਂ, ਮੈਂ ਚਾਹ ਪਾਣੀ ਬਣਾ ਕੇ ਲਿਆਈ।
ਹਾਂਜੀ, ਕੋਈ ਨਹੀਂ, ਬਹਿ ਜਾਓ ਤੁਸੀਂ, ਬਹਿ ਜਾਓ, ਕੋਈ ਨਹੀਂ, ਬਹਿ ਜਾਓ।
ਨਹੀਂ, ਕੋਈ ਨਹੀਂ, ਮੈਂ ਚਾਹ ਲਿਆਉਣੀ ਆ, ਬਹਿ ਜਾਓ ਤੁਸੀਂ, ਇੱਥੇ ਆ ਜਾਓ, ਕੋਈ ਨਹੀਂ।
ਕੋਈ ਨਹੀਂ। ਹੋਰ ਮੰਮੀ, ਤੁਹਾਡੀ ਸੇਵਾ ਤੇ ਕਰਦੀ ਹੈ ਨਾ ਸ਼ੰਮੀ ਭਾਬੀ?
ਹਾਂ, ਬਹੁਤ ਸੇਵਾ ਕਰਦੀ ਹੈ।
ਅੱਛਾ, ਕਿਸੇ ਚੀਜ਼ ਦੀ ਲੋੜ ਹੈ ਕੋਈ, ਦੱਸੋ ਮੈਨੂੰ।
ਨਹੀਂ, ਨਹੀਂ, ਨਹੀਂ।
ਹਾਂ, ਟਾਈਮ ਸਿਰ ਰੋਟੀ।
ਬਹੁਤ ਰੋਟੀ ਵੀ ਦੇ ਦਿੰਦੇ ਟਾਈਮ ਨਾਲ, ਹਰ ਇੱਕ ਚੀਜ਼ ਹਾਂ, ਸਭ ਕੁਛ ਦੇ ਦਿੰਦੇ ਨੇ।
ਟਾਈਮ ਸਿਰ ਦਿੰਦੇ ਆ? ਹਾਂ, ਠੰਡ ਵੀ ਹੈ ਨਾ, ਆਪਣਾ ਧਿਆਨ ਰੱਖਿਆ ਕਰੋ।
ਹਾਂ, ਪਰ ਕੀ ਕਰੀਏ ਫਿਰ ਹੁਣ, ਜਿਹੜੀ ਠੰਡ ਹੈਗੀ ਹੈਗੀ, ਉਹ ਹੈ, ਕੀ ਕਰਾਂ ਹੁਣ।
ਫਿਰ ਵੀ ਕੁਛ ਚਾਹੀਦਾ ਹੋਵੇ ਤੇ ਤੁਸੀਂ ਮੈਨੂੰ ਦੱਸਣਾ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ ਧੀਏ, ਕੁਛ ਨਹੀਂ ਚਾਹੀਦਾ, ਕੋਈ ਗੱਲ ਨਹੀਂ। ਹਾਂ। ਹੋਰ? ਹੋਰ ਸਭ ਠੀਕ ਹੈ। ਤੂੰ ਸੁਣਾ ਆਪਣਾ ਘਰ?
ਹਾਂਜੀ, ਮੈਂ ਵੀ ਬੱਚੇ ਘਰ ਹੀ ਛੱਡ ਕੇ ਆਈ ਹੋਈ ਹਾਂ।
ਬੱਚੇ ਬੁੱਚੇ ਸਭ ਠੀਕ ਹੈ? ਅੱਛਾ।
ਗੁਰਪ੍ਰੀਤ ਦੀਦੀ, ਆ ਜਾਓ, ਚਾਹ ਪੀ ਲਓ।
ਹਾਂਜੀ।
ਆ ਲਓ।
ਤੁਸੀਂ ਵੀ ਪੀ ਲਓ, ਲੈ ਆਓ ਆਪਣੀ।
ਨਹੀਂ ਨਹੀਂ, ਹੁਣੇ ਮੰਮੀ ਨੂੰ ਬਣਾ ਕੇ ਦਿੱਤੀ ਸੀ ਤੇ ਮੈਂ ਵੀ ਹੁਣੇ ਪੀ ਕੇ ਹਟੀ ਹਾਂ।
ਪੀਓਗੇ ਮੰਮੀ ਜੀ ਤੁਸੀਂ?
ਨਹੀਂ ਨਹੀਂ, ਮੈਂ ਹੁਣੇ ਪੀ ਕੇ ਹਟੀ ਹਾਂ।
ਅੱਛਾ, ਪੀਤੀ ਹੁਣੇ?
ਹਾਂ।
ਅੱਛਾ, ਮੇਰੀ ਗੱਲ ਸੁਣੋ ਦੀਦੀ, ਗੱਲ ਇਦਾਂ ਵਾ ਵੀ ਤੁਸੀਂ ਹੁਣ ਆਏ ਜੇ ਤੇ ਮੈਂ ਦੋ ਕੁ ਦਿਨ ਪੇਕਿਆਂ ਤੋਂ ਹੋ ਆਵਾਂ। ਤੁਸੀਂ ਮੰਮੀ ਜੀ ਦੀ ਦੇਖਭਾਲ ਕਰੋ। ਵੈਸੇ ਵੀ ਤੁਹਾਨੂੰ ਮੰਮੀ ਬੜਾ ਯਾਦ ਕਰਨ ਡਏ ਸੀ ਕੱਲ ਪਰਸੋਂ ਦਾ, ਕਹਿਣ ਡਏ ਸੀ ਕਿ ਗੁਰਪ੍ਰੀਤ ਨੂੰ ਫੋਨ ਕਰ ਤੇ ਉਹ ਆਵੇ। ਹੁਣ ਤੁਸੀਂ ਮਾਵਾਂ ਧੀਆਂ ਰਹੋ ਦੋ ਤਿੰਨ ਦਿਨ ਤੇ ਮੈਂ ਜਰਾ ਕੁ ਪੇਕਿਆਂ ਤੋਂ ਹੋ ਆਵਾਂ, ਮੈਨੂੰ ਨਾ ਥੋੜਾ ਕੰਮ ਸੀ।
ਅੱਛਾ, ਤੁਹਾਨੂੰ ਕੀ ਕੰਮ ਪੈ ਗਿਆ ਪੇਕੇ? ਮੰਮੀ ਜੀ ਠੀਕ ਵੀ ਨਹੀਂ ਹੈਗੇ।
ਓਹੋ, ਮੰਮੀ ਜੀ ਨੂੰ ਹੁਣ ਬੜਾ ਫਰਕ ਆ। ਵੈਸੇ ਵੀ ਉਹ ਧੀ ਨੂੰ ਯਾਦ ਕਰਨ ਡੇ ਸੀ ਤੇ ਹੁਣ ਦੀਦੀ ਤੁਸੀਂ ਆਏ ਜੇ ਤੇ ਰਹੋ ਦੋ ਕੁ ਦਿਨ ਉਹਨਾਂ ਦੇ ਲਾਗੇ।
ਹਾਂਜੀ, ਮੈਂ ਆਈ ਤੇ ਹੈਗੀ ਆ, ਪਰ ਮੈਂ ਮਿਲਣ ਆਈ ਆ, ਮੈਂ ਰਹਿਣ ਥੋੜੀ ਨਾ ਆਈ ਆ। ਮੇਰੇ ਘਰ ਬੱਚੇ ਆ, ਮੈਂ ਬੱਚੇ ਛੱਡ ਕੇ ਆਈ ਆ, ਭਾਜੀ ਵੀ ਤੁਹਾਡੇ ਘਰ ਹੈਗੇ ਵੇ। ਇੰਨਾ ਕਿਹੜਾ ਤੁਹਾਨੂੰ ਜ਼ਰੂਰੀ ਕੰਮ ਪੈ ਗਿਆ, ਫੇਰ ਚੱਲ ਜਾਣਾ ਤੁਸੀਂ?
ਆਏ ਹਾਏ, ਦੋ ਦਿਨ ਨਹੀਂ ਤੁਸੀਂ ਕੱਢ ਸਕਦੇ? ਦੱਸ, ਦੋ ਦਿਨ ਨਹੀਂ ਤੁਸੀਂ ਮਾਂ ਦੇ ਲਾਗੇ ਰਹਿ ਸਕਦੇ ਤੇ ਉਹਦੀ ਦੇਖਭਾਲ ਕਰ ਸਕਦੇ? ਧੰਨ ਮੈਂ ਜਿਹੜੀ ਕਿੰਨੇ ਦਿਨਾਂ ਦੀ ਸਾਂਭਣ ਡਈ ਮੰਮੀ ਨੂੰ।
ਉਹ ਤੇ ਤੁਹਾਡਾ ਫਰਜ਼ ਹੈ ਨਾ, ਤੁਸੀਂ ਤਾਂ ਸਾਂਭਣਾ ਹੀ ਹੈ।
ਸ਼ੰਮੀ, ਕਿੱਥੇ ਜਾਣਾ ਤੂੰ?
ਮੰਮੀ, ਮੈਂ ਦੋ ਕੁ ਦਿਨ ਘਰੋਂ ਹੋ ਆਵਾਂ, ਮੇਰਾ ਬੜਾ ਜੀ ਕਰਨ ਡਿਆ ਵਾ, ਗੱਲ ਨੂੰ ਸਮਝੋ।
ਪਰਸੋਂ ਚੌਥੇ ਤੈਨੂੰ ਮਿਲ ਕੇ ਗਏ ਨੇ, ਹੁਣ ਫੇਰ ਅੱਜ ਚੱਲੀ ਐ?
ਨਹੀਂ ਨਹੀਂ, ਮੈਨੂੰ ਕੰਮ ਆ, ਮੈਂ ਤਾਂ ਜਾਣਾ ਵਾ, ਓਦਾਂ ਨਹੀਂ ਮੈਂ ਜਾਣਾ। ਨਾਲੇ ਆਹ ਵੇਖੋ, ਦੀਦੀ ਹੁਣ ਆਏ ਆ ਦੋ ਦਿਨ ਤੇ ਮੈਂ ਕਿਹਾ ਹੁਣ ਆਰਾਮ ਨਾਲ ਤੁਹਾਡੇ ਲਾਗੇ ਰਹਿੰਦੇ ਆ ਤੇ ਮੈਂ ਹੋ ਆਉਣੀ ਆ।
ਉਹ ਕਹਿੰਦੀ ਵੀ ਮੈਂ ਚਲੀ ਜਾਣਾ ਮੈਂ।
ਉਹਨਾਂ ਦੀ ਕਿਹੜੀ ਗੱਲ ਆ, ਉਹ ਏਦਾਂ ਹੀ ਕਹਿੰਦੇ ਹੁੰਦੇ ਆ। ਦੀਦੀ, ਹੁਣ ਤੁਸੀਂ ਦੋ ਦਿਨ ਰਹੋ, ਕੁਛ ਨਹੀਂ ਹੁੰਦਾ।
ਨਹੀਂ ਨਹੀਂ ਭਾਬੀ ਜੀ, ਮੈਂ ਬੱਚੇ ਛੱਡ ਕੇ ਆਈ ਹੋਈ ਆ ਘਰ। ਮੈਂ ਤੇ ਇੱਕਦਮ ਆ ਗਈ ਆ, ਬੱਚਿਆਂ ਨੂੰ ਲੋਕ ਮਾਰ ਕੇ ਆਈ ਹੋਈ ਆ। ਮੇਰੇ ਬੱਚੇ ਘਰ ਹੈਗੇ ਵੇ, ਉਹ ਉਡੀਕਦੇ ਹੋਣੇ ਮੈਨੂੰ। ਮੈਂ ਜਾਣਾ ਵੇ, ਜ਼ਰੂਰੀ ਹੈ ਮੇਰਾ ਘਰ ਪਹੁੰਚਣਾ। ਤੁਸੀਂ ਇੰਜ ਕਰੋ, ਤੁਸੀਂ ਨਾ ਹੁਣ ਮਿਲ ਆਓ ਆਪਣੇ ਪੇਕੇ, ਹੋ ਆਓ। ਘੰਟੇ ਡੇਢ ਘੰਟੇ ਤੱਕ ਤੁਸੀਂ ਆਏ ਨਾ ਤੇ ਮੰਮੀ ਜੀ ਦੀ ਸੇਵਾ ਕਰੋ ਚੰਗੀ ਤਰ੍ਹਾਂ ਤੁਸੀਂ।
ਲੈ, ਆਹ ਕੀਤੀ ਨਾ ਵਧੀਆ ਗੱਲ। ਮੈਂ ਬਸ ਗਈ ਤੇ ਆਈ, ਤੂੰ ਆਰਾਮ ਨਾਲ ਰਹਿ ਮੰਮੀ ਜੀ ਦੇ ਕੋਲ।
ਹਾਂਜੀ, ਆ ਜਾਣਾ ਜਲਦੀ, ਘੰਟੇ ਡੇਢ ਘੰਟੇ ਤੱਕ ਆ ਜਾਣਾ, ਮੈਂ ਇੱਥੇ ਹੀ ਹੈਗੀ ਹਾਂ।
ਕੋਈ ਗੱਲ ਨਹੀਂ, ਮੈਂ ਆ ਜਾਊਂਗੀ।
ਹਾਂਜੀ।
ਠੀਕ ਹੈ।
ਚਲੋ, ਹੋ ਆਓ ਤੁਸੀਂ।
ਸਾਂਭ ਲਈ ਮਗਰੋਂ, ਹੈਂ?
ਹਾਂਜੀ।
ਘਰ ਦਾ ਵੀ ਧਿਆਨ ਰੱਖੀ।
ਹਾਂਜੀ, ਆ ਜਾਣਾ ਜਲਦੀ ਭਾਬੀ ਜੀ।
ਕੋਈ ਗੱਲ ਨਹੀਂ।
ਵੇਖੋ ਮੰਮੀ ਜੀ, ਇੰਨੀ ਕਾਹਦੀ ਅੱਗ ਲੱਗੀ ਪੇਕੇ ਜਾਣ ਦੀ? ਆਹੋ, ਹੁਣ ਤੇ ਉਹਨਾਂ ਦੇ ਭਰਾ ਭਾਬੀ ਹੋ ਕੇ ਗਏ ਨੇ, ਇੰਨੀ ਕਿਹੜੀ ਅੱਗ ਹੈ? ਆਹੋ।
ਹੁਣ ਧੀਏ ਕੀ ਕਵਾਂ ਮੈਂ ਉਹਨੂੰ? ਉਹਨੂੰ ਤੇ ਮੈਂ ਕਿਹਾ ਵੇ ਨਾ ਜਾ, ਪਰ ਉਹ ਕਹਿੰਦੀ ਮੈਨੂੰ ਕੰਮ ਹੀ ਬੜਾ ਜ਼ਰੂਰੀ ਆ, ਤੇ ਫਿਰ ਕੀ ਕਰਾਂ ਫਿਰ ਮੈਂ?
ਇੰਨਾ ਕਿਹੜਾ ਕੰਮ ਪੈ ਗਿਆ? ਮੈਂ ਵੀ ਤਾਂ ਕੰਮ ਛੱਡ ਕੇ ਆਈ, ਮੈਂ ਆਪਣੇ ਬੱਚੇ ਛੱਡ ਕੇ ਆਈ, ਤੁਹਾਨੂੰ ਪਤਾ ਹੀ ਹੈ। ਚਲੋ, ਮੈਂ ਤਾਂ ਤੁਹਾਡਾ ਹਾਲ ਪੁੱਛਣ ਆਈ ਹਾਂ, ਮੈਂ ਰਹਿਣ ਥੋੜੀ ਨਾ ਆਈ ਹਾਂ।
ਚੱਲ ਕੋਈ ਨਹੀਂ, ਉਹਨੇ ਘੰਟੇ ਕੁ ਤੱਕ ਕਹਿੰਦੀ ਤੇ ਹੈ, ਮੈਂ ਆ ਹੀ ਜਾਣਾ।
ਹਾਂ, ਚਲੋ ਘੰਟੇ ਡੇਢ ਘੰਟੇ ਦੀ ਗੱਲ ਹੋਰ ਹੈ।
ਹਾਂ, ਹਾਂ, ਉੱਥੇ ਬਹਿ ਜਾ ਤੇ ਉਹ ਹੁਣੇ ਆ ਜਾਂਦੀ।
ਮੈਂ ਇੱਥੇ ਹੀ ਬੈਠੀ ਹਾਂ। ਤੁਸੀਂ ਨਾਲੇ ਨਾ ਚੰਗੀ ਤਰ੍ਹਾਂ ਕੱਸ ਕੇ ਰੱਖਿਆ ਕਰੋ, ਥੋੜੀ ਆਪਣੀ ਸੇਵਾ ਸੂਵਾ ਕਰਾਓ।
ਨਹੀਂ, ਨਹੀਂ, ਸੇਵਾ ਤਾਂ ਮੇਰੀ ਬਹੁਤ ਕਰਦੀ ਹੈ।
ਹਾਂ, ਬਿਮਾਰ ਹੈਗੀ ਹੋ ਨਾ ਤੁਸੀਂ, ਆਪ ਆਰਾਮ ਨਾਲ ਬੈਠ ਕੇ ਇੱਥੇ ਬੈਠੇ ਰਿਹਾ ਕਰੋ ਤੇ ਸੇਵਾ ਕਰਾਉਂਦੇ ਰਿਹਾ ਕਰੋ। ਟਾਈਮ ਸਿਰ ਤੁਹਾਨੂੰ ਰੋਟੀ ਦੇਣ, ਹਾਂ, ਤੇ ਉਹਨਾਂ ਦਾ ਫਰਜ਼ ਹੈਗਾ।
ਨਹੀਂ, ਨਹੀਂ, ਰੋਟੀ ਵੀ ਮੈਨੂੰ ਦਿੰਦੀ ਟਾਈਮ ਤੇ। ਹੁਣ ਮੈਂ ਕਿਹਾ ਸੀ, ਮੈਂ ਕਿਹਾ ਮੇਰੀ ਖਿਚੜੀ ਬਣਾ ਜੀ, ਤੇ ਕਹਿੰਦੀ ਮੈਂ ਧਰੀ ਹੋਈ ਹੈ ਖਿਚੜੀ।
ਚਲੋ, ਉਹ ਤੇ ਕਰਨਗੇ ਹੀ, ਉਹਨਾਂ ਨੇ ਨਹੀਂ ਕਰਨਾ, ਹੋਰ ਕਿੰਨੇ ਕਰਨਾ ਵੇ?
ਹਾਂ, ਉਹੀ ਕਹਿਣਾ, ਨੂੰਹਾਂ ਹੁੰਦੀਆਂ ਜਾਂ ਧੀਆਂ ਹੁੰਦੀਆਂ, ਹੋਰ ਕੀ।
ਹਾਂ, ਚਲੋ।
ਹਾਂ।
ਭਾਬੀ, ਮੰਮੀ ਜੀ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਸ਼ੰਮੀ।
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ। ਤੂੰ ਕਿੱਧਰ? ਮੈਂ ਪਾਣੀ ਲਿਆਈ ਤੇਰੇ ਵਾਸਤੇ।
ਲੈ ਦੱਸ ਭਾਬੀ, ਮੈਂ ਆ ਨਹੀਂ ਸਕਦੀ ਭਲਾ?
ਨਹੀਂ ਨਹੀਂ ਸ਼ੰਮੀ, ਬਸ ਉਦਾਂ ਹੀ ਪੁੱਛਿਆ ਵਾ। ਇੱਕ ਮਿੰਟ, ਮੈਂ ਲਿਆਈ ਪਾਣੀ।
ਮੰਮੀ ਕਿੱਥੇ ਗਏ ਨੇ? ਹੈਂ ਭਾਬੀ, ਮੰਮੀ ਕਿੱਥੇ ਗਏ ਨੇ?
ਯਾਰ, ਮੰਮੀ ਨਾ ਥੋੜਾ ਬਾਹਰ ਤੱਕ ਹੀ ਗਏ ਸੀਗੇ, ਕੰਮ ਹੀ।
ਅੱਛਾ ਅੱਛਾ। ਹੋਰ ਸੁਣਾਓ, ਠੀਕ ਠਾਕ ਵੀਰਾ?
ਹਾਂ, ਸਾਰੇ ਠੀਕ ਨੇ। ਤੂੰ ਸੁਣਾ, ਕਿੱਦਾਂ ਇੱਕਦਮ?
ਬਹਿ ਜਾਓ। ਲੈ ਭਾਬੀ, ਮੇਰਾ ਘਰ ਆ, ਮੈਂ ਆ ਨਹੀਂ ਸਕਦੀ ਦੱਸ? ਮੈਂ ਤੇ ਤੁਹਾਨੂੰ ਮਿਲਣ ਆਈ ਆ, ਮੰਮੀ ਜੀ ਨੂੰ, ਵੀਰੇ ਨੂੰ, ਤੁਹਾਨੂੰ।
ਓਹੋ ਸ਼ੰਮੀ, ਤੇਰਾ ਘਰ ਆ, ਜੀ ਸਦਕੇ ਆ ਤੂੰ। ਅਸੀਂ ਤੈਨੂੰ ਇਹ ਥੋੜੀ ਕਹਿਣ ਡਏ ਆ, ਪਰ ਤੈਨੂੰ ਪਤਾ ਵਾ ਨਾ, ਕੱਲ ਤੇ ਹਜੇ ਅਸੀਂ ਉੱਥੋਂ ਹੋ ਕੇ ਆਏ ਆ, ਤੇਰੀ ਮੰਮੀ ਦਾ ਆਪਰੇਸ਼ਨ ਹੋਇਆ ਵਾ ਤੇ ਤੂੰ ਇੱਧਰ ਆ ਗਈ।
ਮੰਮੀ ਜੀ ਹੁਣ ਠੀਕ ਨੇ, ਬੜੇ ਵਧੀਆ ਟਾਂਕੇ ਸੁੱਕ ਗਏ ਨੇ ਉਹਨਾਂ ਦੇ। ਤੇ ਨਾਲੇ ਭਾਬੀ, ਮੈਂ ਕੀ ਦੱਸਾਂ ਤੁਹਾਨੂੰ, ਮੈਂ ਤੇ ਉੱਥੇ ਖੱਪ ਗਈ ਆ। ਕਦੀ ਪਾਣੀ ਗਰਮ ਕਰਕੇ ਦੋ, ਕਦੀ ਖਿਚੜੀ ਬਣਾ ਦੋ, ਕਦੀ ਕੋਈ ਪਤਾ ਲੈਣ ਆ ਜਾਂਦਾ। ਕੱਲ ਸਵੇਰੇ ਮਾਮਾ ਜੀ ਹੁਣੀ ਆਏ ਗੱਡੀ ਭਰ ਕੇ, ਹੈਂ, ਫਿਰ ਮਾਸੀਆਂ ਆਈਆਂ, ਫਿਰ ਮੰਮੀ ਦੀ ਭੈਣ ਆ ਗਈ, ਤੇ ਹੁਣ ਦੀਦੀ ਆਏ ਹੋਏ ਘਰ। ਤੇ ਮੈਂ ਹੁਣ ਦੀਦੀ ਨੂੰ ਕਿਹਾ, ਮੈਂ ਕਿਹਾ ਤੁਸੀਂ ਸਾਂਭੋ ਹੁਣ ਦੋ ਤਿੰਨ ਦਿਨ ਤੇ ਮੈਂ ਘਰੋਂ ਹੋਵਾਂ। ਤੁਸੀਂ ਮੰਨਣਾ ਨਹੀਂ ਭਾਬੀ, ਅੱਕ ਸੜ ਗਈ ਆ ਮੈਂ ਕੰਮ ਕਰ ਕਰਕੇ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਮੈਂ ਕਿਹੜੇ ਪਾਸੇ ਹੋਵਾਂ ਤੇ ਕਿਹੜੇ ਪਾਸੇ ਨਾ ਹੋਵਾਂ। ਜੇ ਮੈਂ ਰਸੋਈ ਦਾ ਕਰਨ ਲੱਗ ਪੈਂਦੀ, ਸਫਾਈਆਂ ਰਹਿ ਜਾਂਦੀਆਂ। ਜੇ ਮੈਂ ਕੱਪੜੇ ਉਹ ਧੋਣ ਵਾਲੇ ਅਜੇ ਪਏ ਆ, ਹੈਂ, ਤੇ ਪਰੌਣੇ ਆਈ ਜਾਂਦੇ, ਆਈ ਜਾਂਦੇ। ਇੱਕ ਤੇ ਬੰਦਾ ਮੰਜੇ ਤੇ ਪੈ ਜਾਂਦਾ ਤੇ ਦੂਜੇ ਪਤਾ ਲੈਣ ਵਾਲੇ ਖਹਿੜਾ ਹੀ ਨਹੀਂ ਛੱਡਦੇ। ਮੈਂ ਤਾਂ ਨੱਕੋ ਨੱਕ ਆਈ ਪਈ ਸੀ ਸੱਚੀ। ਮੈਂ ਕਿਹਾ ਮੈਂ ਨਾ ਦੋ ਤਿੰਨ ਦਿਨ ਹੋ ਕੇ ਆਵਾਂ।
ਸ਼ੰਮੀ, ਮੇਰੀ ਨਾ ਇੱਕ ਗੱਲ ਸੁਣ, ਬੁਰਾ ਨਾ ਮੰਨੀਂ ਮੇਰੀ ਗੱਲ ਦਾ। ਮੈਨੂੰ ਇੱਕ ਗੱਲ ਦੱਸ, ਹੁਣ ਇੱਥੇ ਬਾਈ ਚਾਂਸ ਮੰਮੀ ਠੀਕ ਨਹੀਂ ਰਹਿੰਦੇ, ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੋ ਜਾਂਦੀ ਆ, ਤੇ ਮੈਂ ਉੱਥੇ ਜਾ ਕੇ ਆਪਣੇ ਪੇਕੇ ਚਲ ਜਾਂ, ਮੈਂ ਵੀ ਕਵਾਂ ਕਿ ਮੇਰੇ ਕੋ ਨਹੀਂ ਹੁੰਦਾ, ਮੈਂ ਤੇ ਆ ਇਦਾਂ ਕਰਾਂ, ਮੈਂ ਖਿਚੜੀ ਬਣਾਵਾਂ, ਮੈਂ ਆਹ ਕਰਾਂ, ਮੇਰੇ ਗੈਸਟ ਆਏ ਆ, ਮੈਂ ਉਹਨਾਂ ਨੂੰ ਸਾਂਭਾਂ, ਕੀ ਕੀ ਕਰਾਂ। ਇੱਥੇ ਤੇ ਸਭ ਕੁਝ ਹੁੰਦਾ, ਇਦਾਂ ਹੀ ਚੱਲਦਾ ਰਹਿਣਾ।
ਭਾਬੀ, ਸ਼ੁਭ ਸ਼ੁਭ ਬੋਲ, ਤੂੰ ਕੀ ਬੋਲੀ ਜਾਨੀ ਆ? ਦੱਸ, ਮਾਂ ਮੇਰੀ ਘੋੜੇ ਵਰਗੀ ਆ, ਉਹਨੂੰ ਕੀ ਕਹੀ ਜਾਨੀ ਆ? ਅਹੇ ਕੁਛ ਹੋ ਜੇ।
ਮੇਰੀ ਇੱਕ ਗੱਲ ਸੁਣ, ਜਿਹੜੇ ਦੁੱਖ ਸੁੱਖ ਆ ਨਾ, ਇਹ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹਦੇ ਤੇ ਆ ਜਾਣੇ ਆ। ਮੈਂ ਤਾਂ ਤੈਨੂੰ ਸਮਝਾਉਂਦੀ ਪਈ ਆ। ਹੁਣ ਤੇਰੇ ਮੰਮੀ ਜੀ ਉੱਥੇ ਚਲੋ ਨਹੀਂ ਠੀਕ, ਆਪਰੇਟ ਉਹਨਾਂ ਦਾ ਹੋਇਆ ਵਾ, ਤੇ ਤੇਰਾ ਫਰਜ਼ ਬਣਦਾ ਸੀ ਉਹਨਾਂ ਦੇ ਕੋਲ ਰਹਿ, ਉਹਨਾਂ ਦੀ ਸੇਵਾ ਕਰ, ਉਹਨਾਂ ਨੂੰ ਵੇਖ, ਉਹਨਾਂ ਨੂੰ ਤੱਤਾ ਠੰਡਾ ਕੁਛ ਦੇ। ਹੁਣ ਗੈਸਟ ਆਉਂਦੇ ਆ, ਹੁਣ ਨਾ ਆਉਣਗੇ ਤਾਂ ਵੀ ਤੁਸੀਂ ਕਹਿਣਾ ਕਿ ਲੈ ਕੋਈ ਪਤਾ ਲੈਣ ਨਹੀਂ ਆਇਆ। ਉਹ ਤੇ ਉਹਨਾਂ ਨੇ ਆਉਣਾ ਹੀ ਆ। ਤੇ ਪਰ ਇਹ ਗੱਲ ਤੇ ਬਾਊ ਤੇਰੀ ਕਿੰਨੀ ਗਲਤ ਆ ਨਾ, ਤੂੰ ਉੱਥੇ 2 ਦਿਨ ਰਹਿ ਕੇ ਖੱਪ ਕੇ ਤੇ ਪੇਕਿਆਂ ਨੂੰ ਭੱਜ ਆਈ ਆ। ਉੱਥੇ ਤੇਰੀ ਨਨਾਣ ਆਈ ਆਪਣੀ ਮਾਂ ਦਾ ਪਤਾ ਲੈਣ ਤੇ ਤੂੰ ਉਹਨੂੰ ਉੱਥੇ ਛੱਡ ਕੇ ਆਪ ਤੂੰ ਇੱਧਰ ਨੂੰ ਭੱਜ ਆਈ ਆ। ਕਿੰਨੀ ਗਲਤ ਗੱਲ ਆ ਇਹ। ਮੇਰੀ ਬਾਊ ਗੱਲ ਸੁਣ, ਇਹ ਤੇਰਾ ਘਰ ਆ, ਜਦੋਂ ਮਰਜ਼ੀ ਆ। ਇਹ ਨਾ ਸੋਚ ਕਿ ਭਾਬੀ ਖਰੇ ਮੈਨੂੰ ਵੇਖ ਕੇ ਹੀ ਔਖੀ ਹੋ ਗਈ ਆ ਵੀ ਇਹ ਕਿਉਂ ਆ ਗਈ ਆ ਇੱਥੇ।
ਨਹੀਂ ਨਹੀਂ ਭਾਬੀ, ਮੈਂ ਤੇ ਜਦੋਂ ਆਵਾਂ ਤੁਸੀਂ ਮੈਨੂੰ ਹੱਥੀਂ ਛਾਵਾਂ ਕਰਦੇ ਜੇ। ਮੈਂ ਚੀਜ਼ ਮਗਰੋਂ ਮੰਗਦੀ ਆ, ਤੁਸੀਂ ਪਹਿਲੇ ਪੂਰੀ ਕਰਦੇ ਹੋ ਮੇਰੀ।
ਲੈ ਬਾਊ, ਤੂੰ ਸਾਡੀ ਕੱਲੀ ਕੱਲੀ ਤੇ ਨਨਾਣ ਆ, ਸਾਡੀਆਂ ਕਿਹੜੀਆਂ ਪੰਜ ਛੇ ਨੇ ਜਿਨ੍ਹਾਂ ਨਾਲ ਅਸੀਂ ਵਰਤਣਾ ਵਾ। ਤੂੰ ਹੀ ਤੂੰ ਤੇ ਹੈਗੀ ਆ ਇੱਕ ਇੱਕ, ਪਰ ਤੈਨੂੰ ਅਸੀਂ ਇਹੀ ਮੱਤ ਦਿੰਨੇ ਆ ਕਿ ਆਪਣੇ ਘਰ ਵਧੀਆ ਤਰ੍ਹਾਂ ਰਹਿ, ਉੱਥੇ ਦਾ ਦੁੱਖ ਸੁੱਖ ਵੇਖ। ਹਾਂ, ਖੁਸ਼ੀ ਖੁਸ਼ੀ ਆਪਣੇ ਘਰ ਆ, ਭਾਵੇਂ ਇੱਕ ਦਿਨ ਦੇ 4 ਦਿਨ ਰਹਿ ਕੇ ਜਾ, ਤੈਨੂੰ ਕੋਈ ਮਨਾਹੀ ਨਹੀਂ ਆ। ਪਰ ਇਸ ਟਾਈਮ ਤੇਰਾ ਉੱਥੇ ਹੋਣਾ ਜ਼ਿਆਦਾ ਜ਼ਰੂਰੀ ਆ, ਨਾ ਕਿ ਇੱਥੇ।
ਸਹੀ ਕਹਿੰਦੇ ਹੋ ਭਾਬੀ ਤੁਸੀਂ। ਤੁਹਾਨੂੰ ਪਤਾ, 2-3 ਮਹੀਨੇ ਪਹਿਲੇ ਜਦੋਂ ਮੈਨੂੰ ਕਿੰਨਾ ਬੁਖਾਰ ਚੜ੍ਹਦਾ ਸੀ, ਜਦੋਂ ਮੈਨੂੰ ਡੇਂਗੂ ਬੁਖਾਰ ਹੋਇਆ ਸੀ, ਤੇ ਮੈਂ ਕਿੰਨੇ ਦਿਨ ਮੰਜੇ ਤੇ ਪਈ ਰਹੀ। ਮੰਮੀ ਜੀ ਨੇ ਮੇਰੀ ਇੰਨੀ ਸੇਵਾ ਕੀਤੀ, ਇੰਨੀ ਸੇਵਾ ਕੀਤੀ, ਮੈਨੂੰ ਉੱਠਣ ਵੀ ਨਹੀਂ ਦਿੰਦੇ। ਰੋਟੀ ਪਾਣੀ ਮੈਨੂੰ ਟਾਈਮ ਨਾਲ ਦੇਣਾ, ਜੂਸ ਬਣਾ ਕੇ ਦੇਣਾ, ਇਹੋ ਕਹਿਣਾ, ਮੇਰੀ ਧੀ ਕਾਹਤੋਂ ਬਿਮਾਰ ਪੈ ਗਈ ਆ, ਮੈਨੂੰ ਤੇ ਕੁਝ ਨਹੀਂ ਸੁੱਝਦਾ ਪਿਆ, ਮੈਂ ਕੀ ਕਰਾਂ, ਕਿਹੜਾ ਵੇਲਾ ਹੋਵੇ ਮੇਰੀ ਧੀ ਠੀਕ ਹੋ ਜੇ, ਮੈਨੂੰ ਤੇ ਘਰ 'ਚ ਰੌਣਕ ਹੀ ਨਹੀਂ ਲੱਗਦੀ ਪਈ ਇਹਦੇ ਬਿਨਾਂ। ਤੇ ਅੱਜ ਜੇ ਉਹਨਾਂ ਦਾ ਆਪਰੇਸ਼ਨ ਹੋਇਆ ਤੇ ਮੈਂ ਪਰਸ ਫੜ ਕੇ ਇੱਥੇ ਆ ਗਈ।
ਇਹੀ ਤੇ ਤੈਨੂੰ ਸਮਝਾਉਣੇ, ਉਹ ਬਜ਼ੁਰਗ ਹੋ ਕੇ ਤੇਰੀ ਇੰਨੀ ਸੇਵਾ ਕੀਤੀ ਉਹਨਾਂ ਨੇ, ਹੈਂ, ਕਿ ਤੂੰ ਨੂੰਹ ਆ, ਉਹਨਾਂ ਨੇ ਤੇ ਨਹੀਂ ਨਾ ਫਰਕ ਕੀਤਾ, ਉਹਨਾਂ ਨੇ ਆਪਣੀ ਧੀ ਸਮਝ ਕੇ ਤੇਰੀ ਸੇਵਾ ਕੀਤੀ। ਤੇ ਤੂੰ ਅੱਜ ਉਹਨਾਂ ਨੂੰ ਲੋੜ ਆ ਤੇ ਤੂੰ ਝੋਲਾ ਚੁੱਕ ਕੇ ਤੇ ਐ ਨੂੰ ਭੱਜ ਆਈ ਆ। ਬਹੁਤ ਗਲਤ ਗੱਲ ਆ ਇਹ।
ਨਾਲੇ ਦੀਦੀ, ਜਦ ਮੈਂ ਪਰਸ ਫੜਦੀ ਪਈ ਸੀ ਨਾ, ਤੇ ਦੀਦੀ ਪੁੱਛਦੇ ਪਏ, ਕਿ ਇਹ ਕੀ ਕਰਨ ਪੇਕੇ ਚਲ ਗਈ ਆ, ਤੁਹਾਡੀ ਸੇਵਾ ਤੇ ਕਰਦੀ ਆ ਨਾ, ਇਹਦਾ ਫਰਜ਼ ਨਹੀਂ ਬਣਦਾ ਪੇਕੇ ਜਾਣ ਦਾ, ਇਹਨੂੰ ਕੀ ਐਡਾ ਜ਼ਰੂਰੀ ਕੰਮ ਸੀ? ਅੱਗੋਂ ਮੰਮੀ ਕਹਿੰਦੇ, ਕੋਈ ਗੱਲ ਨਹੀਂ ਧੀਏ, ਆ ਜਾਂਦੀ ਆ ਹੁਣੇ, ਤੂੰ ਨਾ ਟੈਨਸ਼ਨ ਲੈ, ਉਹਨੇ ਨਹੀਂ ਉੱਥੇ ਖਲੋਣਾ, ਉਹਨੇ ਝੱਟ ਆ ਜਾਣਾ ਵਾ, ਕੋਈ ਨਾ ਕੰਮ ਹੀ ਹੋਣਾ ਵਾ। ਮਤਲਬ ਕਿ ਉਹ ਸੋਚ ਵੀ ਨਹੀਂ ਸਕਦੇ ਕਿ ਮੈਂ ਉਹਨਾਂ ਨਾਲ ਇਦਾਂ ਕਰ ਸਕਦੀ ਹਾਂ।
ਆਹੋ, ਤੇ ਜੇ ਉਹਨਾਂ ਨੂੰ ਪਤਾ ਲੱਗੇ ਕਿ ਮੇਰੀ ਨੂੰਹ ਆਹ ਕੁਛ ਕਰਕੇ ਆਪਣੇ ਪੇਕੇ ਭੱਜ ਗਈ ਆ, ਤੇ ਕਿੰਨਾ ਦੁੱਖ ਲੱਗੂਗਾ ਉਹਨਾਂ ਨੂੰ। ਤੂੰ ਆਪ ਸੋਚ।
ਭਾਬੀ, ਮੇਰੇ ਕੋਲੋਂ ਗਲਤੀ ਹੋ ਗਈ ਆ, ਪਰ ਇੱਕ ਗੱਲ ਦਾ ਪ੍ਰੋਮਿਸ ਕਰ, ਮੰਮੀ ਘਰੇ ਆਉਣਗੇ ਨਾ, ਉਹਨਾਂ ਨੂੰ ਨਾ ਦੱਸ ਦੀਂ। ਤੈਨੂੰ ਤੇ ਪਤਾ ਹੀ ਆ, ਉਹ ਆਪਣੀ ਕੁੜਮਣੀ ਨਾਲ ਕਿੰਨਾ ਪਿਆਰ ਕਰਦੇ ਆ।
ਤੂੰ ਫਿਕਰ ਨਾ ਕਰ, ਤੂੰ ਚਾਹ ਪੀ ਲਾ ਘੁੱਟ ਤੇ ਜਾ, ਆਪਣੇ ਘਰ ਜਾ ਤੇ ਆਪਣੀ ਸੱਸ ਦੀ ਸੇਵਾ ਕਰ। ਮੰਮੀ ਨੂੰ ਨਹੀਂ ਕੁਛ ਪਤਾ ਲੱਗਦਾ ਕਿ ਤੂੰ ਇੱਥੇ ਆਈ ਸੀਗੀ।
ਠੀਕ ਹੈ ਭਾਬੀ, ਦੱਸੀਂ ਨਾ ਫਿਰ।
ਨਹੀਂ ਦੱਸਦੀ।
ਚੱਲ, ਮੈਂ ਚਾਹ ਘਰੇ ਜਾ ਕੇ ਬਣਾਉਣੀ ਆ।
ਕੋਈ ਨਹੀਂ, ਚਾਹ ਤੇ ਪੀ ਲਾ ਹੁਣ।
ਨਹੀਂ ਭਾਬੀ, ਕੋਈ ਗੱਲ ਨਹੀਂ। ਚੱਲ ਭਾਬੀ, ਮੈਂ ਚੱਲਦੀ ਆ।
ਚੱਲ ਠੀਕ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਐਡੀ ਵਧੀਆ ਮੱਤ ਦਿੱਤੀ।
ਲੈ, ਅਸੀਂ ਮੱਤ ਨਹੀਂ ਦੇਣੀ ਤੇ ਹੋਰ ਕਿੰਨੇ ਫਿਰ ਤੈਨੂੰ ਦੇਣੀ ਆ? ਚੰਗਾ ਮਾੜਾ ਅਸੀਂ ਤੈਨੂੰ ਦੱਸਣਾ ਵਾ ਨਾ। ਤੇ ਹੁਣ ਬਸ ਮਾਸੀ ਜੀ ਜਦੋਂ ਠੀਕ ਹੋ ਜਾਂਦੇ ਆ, ਤੁਰਨ ਫਿਰਨ ਲੱਗ ਜਾਂਦੇ ਆ ਨਾ, ਫੇਰ ਆਈਂ, ਫਿਰ ਤੂੰ ਰਹੀਂ ਆਣ ਕੇ, ਠੀਕ ਆ?
ਠੀਕ ਹੈ ਭਾਬੀ, ਚੱਲ ਮੈਂ ਚੱਲਦੀ ਆ।
ਚੱਲ ਜਾ। ਅਜੇ ਕੁਝ ਸਮਝ ਨਹੀਂ ਹੈਗੀ, ਬਸ ਇਹ ਆ ਕਿ ਸਮਝਾਇਆ ਵਾ, ਚਲੋ ਸਮਝ ਤੇ ਗਈ ਆ ਨਾ, ਇੰਨਾ ਹੀ ਬੜਾ ਵਾ।
ਹਾਏ, ਗੁਰਪ੍ਰੀਤ ਤੇ ਚਲੀ ਗਈ ਹੈ ਤੇ ਸ਼ੰਮੀ ਵੀ ਨਹੀਂ ਹਜੇ ਤੱਕ ਆਈ। ਘੰਟੇ ਕੁ ਦਾ ਕਹਿ ਕੇ ਗਈ ਸੀ, ਹਜੇ ਤੱਕ ਆਈ ਨਹੀਂ। ਪਤਾ ਨਹੀਂ ਕਿਉਂ ਨਹੀਂ ਆਈ ਹਜੇ, ਬਹੁਤ ਦੇਰ ਹੋ ਗਈ ਹੈ।
ਮੰਮੀ।
ਹਾਂ।
ਹੋਰ ਸੁਣਾਓ?
ਆ ਗਈ ਹੈ? ਹਾਂ, ਆ ਗਈ ਹੈ।
ਤੇ ਦੀਦੀ ਕਿੱਥੇ ਗਏ ਨੇ?
ਉਹ ਚਲੇ ਗਈ ਹੈ, ਉਹਨੂੰ ਘਰੋਂ ਫੋਨ ਆਣ ਡਿਆ ਸੀ ਤੇ ਉਹ ਕਹਿੰਦੀ ਮੈਂ ਹੁਣ ਚੱਲੀ ਆਂ, ਮੇਰੇ ਬੱਚੇ ਘਰ ਇਕੱਲੇ ਹੈਗੇ ਨੇ।
ਅੱਛਾ।
ਹਾਂ, ਤੇ ਉਹ ਚਲੀ ਗਈ।
ਕੋਈ ਗੱਲ ਨਹੀਂ ਮੰਮੀ, ਮੈਂ ਵੇਖੋ ਝੱਟ ਹੀ ਆ ਗਈ।
ਹਾਂ, ਤੇ ਬਹੁਤ ਛੇਤੀ ਆ ਗਈ ਹੈ।
ਹਾਂਜੀ।
ਹਾਂ, ਮਿਲ ਗਿਲ ਆਈ ਹੈ ਸਾਰਿਆਂ ਨੂੰ, ਠੀਕ ਨੇ?
ਹਾਂ ਮੰਮੀ, ਮੈਂ ਤੁਹਾਡੇ ਕੋਲ ਮਾਫੀ ਮੰਗਣੀ ਸੀ।
ਕੋਈ ਗੱਲ ਨਹੀਂ, ਫੇਰ ਕੀ ਧੀਏ, ਮਾਫੀ ਵਾਲੀ ਕਿਹੜੀ ਗੱਲ ਹੈਗੀ ਹੈ?
ਨਹੀਂ ਮੰਮੀ, ਮਾਫੀ ਵਾਲੀ ਗੱਲ ਹੈਗੀ ਆ। ਮੈਂ ਨਾ ਇੱਥੇ ਅੱਕ ਗਈ ਸੀ, ਕਦੀ ਕੋਈ ਆ ਜਾਂਦਾ ਪਤਾ ਲੈਣ, ਕਦੀ ਕੋਈ ਆ ਜਾਂਦਾ। ਉੱਤੋਂ ਘਰ ਦਾ ਇੰਨਾ ਕੰਮ ਆ, ਉੱਤੋਂ ਤੁਹਾਨੂੰ ਸਾਂਭਾਂ, ਉੱਤੋਂ ਸਾਰਾ ਕੰਮ ਕਰਾਂ, ਉੱਤੋਂ ਪ੍ਰਾਹੁਣੇ ਸਾਂਭਾਂ। ਤੇ ਮੈਂ ਸੋਚਿਆ ਕਿ ਮੈਂ ਇੱਕ ਦੋ ਦਿਨ ਘੁੰਮ ਫਿਰ ਆਉਣੀ ਘਰੇ, ਇੱਥੋਂ ਤੇ ਛੁਟਕਾਰਾ ਪਾਉਂਗੀ। ਪਰ ਨਹੀਂ ਮੰਮੀ, ਤੁਸੀਂ ਠੀਕ ਨਹੀਂ ਹੋ, ਮੈਨੂੰ ਤੁਹਾਡੀ ਦੇਖਭਾਲ ਕਰਨੀ ਚਾਹੀਦੀ ਸੀ, ਘਰੇ ਨਹੀਂ ਸੀ ਜਾਣਾ ਚਾਹੀਦਾ। ਅਜੇ ਤੇ ਕੱਲ੍ਹ ਪਰਸੋਂ ਮਿਲ ਕੇ ਗਏ ਘਰ ਦੇ। ਮੇਰੀ ਭਾਬੀ ਮੈਨੂੰ ਬਹੁਤ ਗੁੱਸੇ ਹੋਈ, ਕਹਿੰਦੀ ਤੇਰਾ ਫਰਜ਼ ਨਹੀਂ ਸੀ ਬਣਦਾ ਆਪਣੀ ਸੱਸ ਨੂੰ ਛੱਡ ਕੇ ਆਉਣ ਦਾ, ਅੱਜ ਤੇਰਾ ਫਰਜ਼ ਬਣਦਾ ਤੂੰ ਉਹਨਾਂ ਦੀ ਸੇਵਾ ਕਰੇ। ਮੰਮੀ, ਜਦੋਂ ਮੈਂ ਠੀਕ ਨਹੀਂ ਸੀ, ਤੁਸੀਂ ਮੇਰੀ ਕਿੰਨੀ ਦੇਖਭਾਲ ਕੀਤੀ ਸੀ।
ਮੈਨੂੰ ਆਪਣੀ ਧੀ ਸਮਝ ਕੇ ਕਦੀ ਜੂਸ ਬਣਾ ਕੇ ਦੇਣਾ, ਕਦੀ ਦਵਾਈ ਟਾਈਮ ਸਿਰ ਦੇਣੀ। ਜੇ ਉਦੋਂ ਤੁਸੀਂ ਮੇਰਾ ਧਿਆਨ ਨਾ ਨਾ ਕਰਦੇ, ਮੇਰਾ ਬੁਖਾਰ ਉਤਰਨਾ ਹੀ ਨਹੀਂ ਸੀ, ਹੋਰ ਵਿਗੜ ਜਾਣਾ ਸੀ। ਪਰ ਮੇਰੇ ਕੋਲ ਗਲਤੀ ਹੋ ਗਈ ਮੰਮੀ, ਜੋ ਮੈਂ ਦੀਦੀ ਨੂੰ ਤੁਹਾਡੇ ਕੋਲ ਛੱਡ ਕੇ ਤੇ ਆਪ ਪੇਕੇ ਚਲ ਗਈ।
ਧੀਏ, ਤੂੰ ਉਸੇ ਵੇਲੇ ਤੇ ਵਾਪਸ ਆ ਹੀ ਗਈ ਹੈ। ਤੈਨੂੰ ਮੇਰਾ ਫਿਕਰ ਸੀ ਤੇ ਤੂੰ ਆ ਗਈ ਹੈ ਨਾ। ਹਾਂ।
ਠੀਕ ਹੈ ਮੰਮੀ, ਹੁਣ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਵਾਂਗੀ ਜਿੰਨਾ ਚਿਰ ਤੁਸੀਂ ਠੀਕ ਨਹੀਂ ਹੋ ਜਾਂਦੇ।
ਹਾਂ। ਕੋਈ ਗੱਲ ਨਹੀਂ।